ਹਾਂ ਸਰ, ਕੀ ਮਾਮਲਾ ਹੈਗਾ ਜਿਹੜਾ?
ਜੀ, ਇੱਕ ਅੱਜ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਜਿਹੜਾ ਲੋਕਲ ਇੱਕ ਹੋ ਰਿਹਾ ਹੈਗਾ ਸਰਕੂਲੇਟ, ਕਾਫੀ ਜ਼ਿਆਦਾ ਪ੍ਰਚਾਰ ਹੋ ਰਿਹਾ ਕਿ ਪ੍ਰਵਾਸੀ ਮਜ਼ਦੂਰਾਂ ਵੱਲੋਂ ਜਿਹੜਾ ਅਨਮੋਲਪ੍ਰੀਤ ਸਿੰਘ ਹੈਗਾ ਹੈ ਬਿਲਪੁਰ ਨਡਾਲੇ ਦਾ, ਤੇ ਉਹਨਾਂ ਲੜਾਈ ਝਗੜਾ ਕੀਤਾ, ਜਦਕਿ ਅਸਲੀਅਤ ਤੱਥ ਇਹ ਹੈਗੇ ਆ ਕਿ ਅਨਮੋਲਪ੍ਰੀਤ ਸਿੰਘ ਸਤਨਾਮ ਸਿੰਘ ਦਾ ਲੜਕਾ ਹੈਗਾ, ਜਿਹੜਾ ਨਡਾਲਾ ਬਿਲਪੁਰ ਦਾ ਰਹਿਣ ਵਾਲਾ, ਤੇ ਦੂਸਰੇ ਪਾਸੇ ਰੰਗੀਲਾ ਸਨ ਆਫ ਸਤਪਾਲ ਆ, ਉਹ ਵੀ ਨਡਾਲੇ ਦਾ ਰਹਿਣ ਵਾਲਾ। ਦੋਨੇ ਇਹ ਪੰਜਾਬੀ ਨੇ ਤੇ ਦੋਨੇ ਹੀ ਇਹ ਜਿਹੜੇ ਹੈਗੇ ਆ ਰੇਹੜੀ ਲਗਾਉਂਦੇ ਹੈਗੇ ਆ ਸਬਜ਼ੀ ਔਰ ਫਰੂਟ ਦੀ। ਇਹ ਦੋਨਾਂ ਦਾ ਕਾਰੋਬਾਰ ਇੱਕੋ ਜਿਹਾ। ਅੱਗੇ ਵੀ ਕਾਫੀ ਵਾਰ ਇਹ ਆਪਸ 'ਚ ਰੇਹੜੀ ਲਗਾਉਣ ਤੋਂ ਝਗੜੇ ਆ ਤੇ ਅੱਜ ਵੀ ਇਹਨਾਂ ਦਾ ਦੋਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀਗਾ। ਤੇ ਜਦੋਂ ਇਹ ਝਗੜ ਪਏ, ਆਪਸ 'ਚ ਹੱਥੋਂ ਪਾਈ ਹੋਣ ਲੱਗ ਪਏ, ਤੇ ਉਹ ਜਿਹੜੇ ਉੱਥੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ, ਉਹਨਾਂ ਨੇ ਵਿੱਚ ਪੈ ਕੇ ਇਹਨਾਂ ਦਾ ਝਗੜਾ ਹਟਵਾਇਆ। ਹੋਰ ਇਸ ਤੋਂ ਇਲਾਵਾ ਇਹਨਾਂ ਦੀ ਕੋਈ ਗੱਲ ਨਹੀਂ ਹੋਈ। ਬਟ ਜਿਹੜਾ ਅਨਮੋਲਪ੍ਰੀਤ ਨੇ, ਕਿਉਂਕਿ ਅੱਜ ਕੱਲ੍ਹ ਕਾਫੀ ਉਹ ਚੱਲਦਾ ਪਿਆ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜੋ ਲੋਕਾਂ ਦੇ ਵਿੱਚ ਇੱਕ ਰੋਸ ਹੈਗਾ, ਜੇ ਕੋਈ ਦੋ ਚਾਰ ਜਿਹੜੇ ਇਨਸੀਡੈਂਟ ਹੋਏ ਉਹਦੇ ਕਰਕੇ, ਤੇ ਉਹ ਇਸ ਗੱਲ ਨੂੰ ਮੁੱਦਾ ਬਣਾ ਕੇ ਇਹਨੂੰ ਜ਼ਿਆਦਾ ਉਛਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਇਹ ਝਗੜਾ ਅਨਮੋਲਪ੍ਰੀਤ ਜਿਹੜਾ ਨਡਾਲੇ ਦਾ ਰਹਿਣ ਵਾਲਾ ਔਰ ਰੰਗੀਲਾ ਜਿਹੜਾ ਨਡਾਲੇ ਦਾ ਰਹਿਣ ਵਾਲਾ, ਇਹਨਾਂ ਦੋਨਾਂ ਵਿਚਕਾਰ ਹੈਗਾ। ਦੋਨੇ ਇੱਕੋ ਹੀ ਕੰਮ ਕਰਦੇ ਹੈਗੇ ਆ ਤੇ ਇਸ ਦੇ ਵਿੱਚ ਕਿਸੇ ਵੀ ਹੋਰ ਪ੍ਰਵਾਸੀ ਦਾ ਝਗੜਾ ਨਹੀਂ ਹੈਗਾ, ਇਹ ਦੋਨਾਂ ਦਾ ਆਪਸੀ ਝਗੜਾ ਹੈਗਾ।
ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜੋ ਵੀ ਇਹਨਾਂ ਦੀ ਕੰਪਲੇਂਟਸ ਹੈਗੀ ਆ ਦੋਨਾਂ ਪਾਸੇ, ਦੋਨਾਂ ਤਰ੍ਹਾਂ ਦੀ ਲੈ ਕੇ, ਤੇ ਜੋ ਵੀ ਇਹਨਾਂ ਦਾ ਫੈਕਟਸ ਆਉਂਦੇ ਆ, ਫੈਕਟਸ ਦੇ ਮੁਤਾਬਕ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ।